ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਲੈ ਕੇ ਹਾਜ਼ਰ ਹੋਏ ਹਾਂ ਜੀ ਹਸਪਤਾਲ ਦੇ ਵਿੱਚ ਭਰਤੀ ਜੀ, ਸਫਾਈ ਸੇਵਕ, ਸੁਪਰਵਾਈਜ਼ਰ ਮੇਲ ਤੇ ਫੀਮੇਲ ਦੇ ਲਈ ਜੀ, ਡਰਾਈਵਰ ਦੀ ਭਰਤੀ ਜੀ, ਮੈਸਨ ਕਾਰਪੈਂਟਰ ਦੀ ਭਰਤੀ, ਅਸਿਸਟੈਂਟ ਆਫੀਸਰ ਦੀ ਭਰਤੀ ਜੀ। ਇਹ ਭਰਤੀ ਦੇ ਲਈ ਕੋਈ ਵੀ ਤੁਹਾਨੂੰ ਫੀਸ ਭਰਨ ਦੀ ਲੋੜ ਨਹੀਂ, ਕੋਈ ਪੇਪਰ ਨਹੀਂ ਹੋਵੇਗਾ, ਕੋਈ ਐਪਲੀਕੇਸ਼ਨ ਫਾਰਮ ਨਹੀਂ ਭਰਿਆ ਜਾਏਗਾ, ਸਿਰਫ ਤੁਹਾਡਾ ਇੰਟਰਵਿਊ ਹੋਏਗਾ ਜੀ। ਇੰਟਰਵਿਊ ਡੇਟ ਡੇਟ ਹੈ ਜਿਹੜੀ, ਉਹ ਤੁਹਾਨੂੰ ਵੀਡੀਓ ਦੇ ਵਿੱਚ ਦੱਸੀ ਗਈ ਹੈ ਜੀ। ਕਿਰਪਾ ਕਰਕੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ ਜੀ। ਸਵਾਗਤ ਹੈ ਜੀ ਤੁਹਾਡੇ ਸਾਰਿਆਂ ਦੇ ਜੀ ਤੁਹਾਡੇ ਆਪਣੇ ਚੈਨਲ ginni videos ਦੇ ਉੱਤੇ। ਜਿਹੜੇ ਨਵੇਂ ਵਿਜ਼ਿਟ ਕਰ ਰਹੇ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣ ਤੇ ਵੀਡੀਓ ਨੂੰ ਤੁਸੀਂ ਆ ਸਾਰੇ ਜਾਣੇ ਲਾਈਕ ਕਰ ਦਿਆ ਕਰੋ ਦੋਸਤੋ, ਕਿਉਂਕਿ ਵੀਡੀਓ ਬਣਾਉਣ ਤੇ ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ ਜੀ। ਇਹ ਨੋਟੀਫਿਕੇਸ਼ਨ ਦਾ ਲਿੰਕ ਵੀ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਗਿਆ ਜੀ ਤੇ ਆਪਣੇ ਵਟਸਐਪ ਤੇ ਟੈਲੀਗ੍ਰਾਮ ਦਾ ਲਿੰਕ ਵੀ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਗਿਆ, ਤੁਸੀਂ ਜੁਆਇਨ ਕਰ ਸਕਦੇ ਹੋ ਤਾਂ ਜੋ ਤੁਹਾਨੂੰ ਨਵੀਆਂ ਭਰਤੀਆਂ ਦੀਆਂ ਸਮੇਂ ਸਿਰ ਤੁਹਾਨੂੰ ਨੋਟੀਫਿਕੇਸ਼ਨਾਂ ਮਿਲ ਸਕਣ। ਹੋਰ ਵੀ ਬਹੁਤ ਸਾਰੀਆਂ ਪੀਅਨ ਦੀਆਂ, ਡਰਾਈਵਰ ਦੀਆਂ ਭਰਤੀਆਂ, ਨਰਸਾਂ ਦੀਆਂ ਭਰਤੀਆਂ, ਹੋਰ ਵੀ ਬਹੁਤ ਸਾਰੀਆਂ ਭਰਤੀਆਂ ਨੇ, ਤੁਸੀਂ ਆਪਣੇ ਚੈਨਲ ਤੇ ਵਿਜ਼ਿਟ ਕਰ ਸਕਦੇ ਹੋ ਜੀ। ਚੱਲਦੇ ਹਾਂ ਨੋਟੀਫਿਕੇਸ਼ਨ ਦੇ ਵੱਲ। ਇਹ ਨੋਟੀਫਿਕੇਸ਼ਨ ਜਾਰੀ ਹੋਈ ਜੀ Homi Bhabha Cancer Hospital and Research Centre, New Chandigarh, Medicity, S S Nagar, Punjab ਦੇ ਵੱਲੋਂ ਜੀ। ਇਹ ਤੋਂ ਇਹ ਇੰਟਰਵਿਊ ਤੁਹਾਡਾ ਵਾਕ ਇਨ ਇੰਟਰਵਿਊ ਹੋਵੇਗਾ ਜੀ। ਤੁਸੀਂ ਆਪਣੇ ਡਾਕੂਮੈਂਟ ਲੈ ਕੇ ਇਸ ਐਡਰੈਸ ਦੇ ਉੱਤੇ ਜਾਣਾ ਹੈ ਜੀ। ਸੇਮ ਐਡਰੈਸ ਦੇ ਉੱਤੇ ਸਾਢੇ ਨੌ ਵਜੇ ਤੋਂ ਲੈ ਕੇ ਸਵੇਰ ਦੇ ਗਿਆਰਾਂ ਵਜੇ ਤੱਕ ਤੁਹਾਡਾ ਇੰਟਰਵਿਊ ਚੱਲੇਗਾ ਜੀ। ਇੰਟਰਵਿਊ ਦੀ ਡੇਟਸ ਕੁਛ ਇਸ ਪ੍ਰਕਾਰ ਹੈ ਜੀ, ਜਿਸ ਤਰ੍ਹਾਂ ਜੋਬ ਹੈਗੀ ਉਸ ਤਰ੍ਹਾਂ ਦੀ ਇੰਟਰਵਿਊ ਹੋਣਗੀ ਜੀ। ਅਸਿਸਟੈਂਟ ਐਡਮਿਨਿਸਟ੍ਰੇਟਿਵ ਆਫੀਸਰ ਦੀ ਜੋਬ ਹੈ ਜੀ, ਪੋਸਟ ਦਾ ਨਾਮ ਹੈ ਜੀ। ਸੱਤ ਪੰਜ ਦੋ ਹਜ਼ਾਰ ਪੱਚੀ ਨੂੰ ਇੰਟਰਵਿਊ ਹੋਵੇਗਾ ਜੀ। ਇਹਨਾਂ ਤੋਂ ਕੁਆਲੀਫਿਕੇਸ਼ਨ, ਏਜ ਕੁਛ ਇਸ ਪ੍ਰਕਾਰ ਹੈ ਜੀ। Education qualification graduate from graduation ਮੰਗੀ ਹੋਈ ਹੈ, ਪੋਸਟ ਗ੍ਰੈਜੂਏਟ ਡਿਗਰੀ ਮੰਗੀ ਹੋਈ ਹੈ, ਜਾਂ ਫਿਰ ਡਿਪਲੋਮਾ ਇਨ ਪਰਸਨਲ ਮੈਨੇਜਮੈਂਟ ਦੇ ਵਿੱਚ ਜੀ, ਜਾਂ ਹਿਊਮਨ ਰਿਸੋਰਸ ਮੈਨੇਜਮੈਂਟ ਦੇ ਵਿੱਚ ਜੀ, ਜਾਂ ਹੈਲਥ ਕੇਅਰ ਮੈਨੇਜਮੈਂਟ ਦੇ ਵਿੱਚ ਜੀ, ਜਾਂ ਫਿਰ ਇਕੁਇਵਲੈਂਟ ਫਰੋਮ ਰੈਪੂਟੇਟਡ ਇੰਸਟੀਟਿਊਸ਼ਨ ਦੇ ਵਿੱਚੋਂ ਜੀ। ਐਕਸਪੀਰੀਅੰਸ ਦੋ ਸਾਲ ਦਾ ਮੰਗਿਆ ਹੋਇਆ ਜੀ ਤੇ ਪੋਸਟ ਇਹ ਜੀ ਇੱਕ ਹੈ। ਤੇ ਸੈਲਰੀ ਦੀ ਗੱਲ ਕਰਦੇ ਹਾਂ ਜੀ, ਸੈਲਰੀ ਤੀਹ ਹਜ਼ਾਰ ਰੁਪਏ ਤੋਂ ਲੈ ਕੇ ਪੈਂਤੀ ਹਜ਼ਾਰ ਰੁਪਏ ਪਰ ਮੰਥ ਹੋਵੇਗੀ। ਤੇ ਏਜ ਲਿਮਿਟ ਦੀ ਗੱਲ ਕਰੀਏ ਜੀ, ਅਪ ਅਪ ਟੂ ਪੈਂਤੀ ਸਾਲ ਜਿਹੜੇ ਹੈ ਇਸ ਪੋਸਟ ਦੇ ਲਈ ਅਪਲਾਈ ਕਰ ਸਕਦੇ ਨੇ। ਨੈਕਸਟ ਪੋਸਟ ਹੈ ਜੀ, ਡਰਾਈਵਰ ਦੀ ਭਰਤੀ ਹੈ ਜੀ। ਸੱਤ ਪੰਜ ਦੋ ਹਜ਼ਾਰ ਪੱਚੀ ਨੂੰ ਵਾਕ ਇੰਟਰਵਿਊ ਵਾਕ ਇਨ ਇੰਟਰਵਿਊ ਹੋਵੇਗਾ। ਤੁਸੀਂ ਆਪਦੇ ਡਾਕੂਮੈਂਟ ਲੈ ਕੇ ਜਾਣੇ ਹੋਣਗੇ। ਇਸ ਭਰਤੀ ਦੇ ਲਈ ਐਕਸ ਸਰਵਿਸਮੈਨ ਦੀ ਮੰਗ ਕੀਤੀ ਗਈ ਹੈ ਜੀ। ਘੱਟੋ ਘੱਟ ਪੰਦਰਾਂ ਸਾਲ ਦਾ ਤੁਹਾਡੇ ਕੋਲ ਐਕਸਪੀਰੀਅੰਸ ਹੋਣਾ ਚਾਹੀਦਾ ਜੀ, ਬਾਰ੍ਹਵੀਂ ਪਾਸ ਕੀਤੇ ਹੋਣੇ ਚਾਹੀਦੇ ਹੋ ਜੀ, ਤੁਹਾਡੇ ਕੋਲੇ ਐਚ ਐਮ ਵੀ ਡਰਾਈਵਿੰਗ ਲਾਇਸੈਂਸ ਹੋਣਾ ਚਾਹੀਦਾ ਜੀ, ਜਾਂ ਬੱਸ ਬੈਡਜ ਹੋਣਾ ਚਾਹੀਦਾ ਜੀ, ਓਰੀਜਨਲ ਡਿਸਚਾਰਜ ਬੁੱਕ ਤੇ ਡਰਾਈਵਿੰਗ ਲਾਇਸੈਂਸ ਵਿਦ ਬੈਡਜ ਹੋਣਾ ਚਾਹੀਦਾ ਜੀ। ਏਜ ਦੀ ਗੱਲ ਕਰੀਏ ਜੀ, ਤੀਹ ਸਾਲ ਮੈਕਸੀਮਮ ਏਜ ਇਹਨਾਂ ਨੇ ਰੱਖੀ ਹੋਈ ਹੈ ਜੀ। ਐਕਸ ਸਰਵਿਸਮੈਨ ਜਿਹੜੇ ਡਿਸਚਾਰਜ ਹੋਏ ਹੋਏ ਨੇ ਜੀ, ਰਿਟਾਇਰਡ ਹੋਏ ਹੋਏ ਨੇ armed force during last five year ਤੋਂ, ਉਹ ਇਹਨਾਂ ਪੋਸਟਾਂ ਦੇ ਲਈ ਐਲੀਜੀਬਲ ਨੇ, ਅਪਲਾਈ ਕਰ ਸਕਦੇ ਨੇ। ਪੋਸਟਾਂ ਦੀ ਗਿਣਤੀ ਹੈ ਜੀ ਦੋ। ਸੈਲਰੀ ਦੀ ਗੱਲ ਕਰਦੇ ਹਾਂ ਜੀ, ਸੈਲਰੀ ਹੈ ਜੀ ਤੇਈ ਹਜ਼ਾਰ ਦੋ ਸੌ ਵੀਹ ਰੁਪਏ ਪਰ ਮੰਥ। ਤੇ ਡਰਾਈਵਿੰਗ ਦੀ ਪੋਸਟ ਦੇ ਲਈ ਤੁਹਾਡਾ ਜਿਹੜਾ ਸਿਲੈਕਸ਼ਨ ਮੈਥਡ ਹੋਵੇਗਾ, ਤੁਹਾਡਾ ਪ੍ਰੈਕਟੀਕਲ ਡਰਾਈਵਿੰਗ ਟੈਸਟ ਕਰਵਾ ਕੇ ਦੇਖਿਆ ਜਾਵੇਗਾ, ਉਸ ਤੋਂ ਬਾਅਦ ਤੁਹਾਨੂੰ ਭਰਤੀ ਕੀਤਾ ਜਾਵੇਗਾ।
ਨੰਬਰ ਥਰਡ ਤੇ ਪੋਸਟ ਹੈ ਜੀ ਮੈਸਨ ਕਮ ਪੇਂਟਰ ਦੀ। ਅੱਠ ਪੰਜ ਦੋ ਹਜ਼ਾਰ ਪੱਚੀ ਨੂੰ ਵਾਕ ਇਨ ਇੰਟਰਵਿਊ ਹੈ ਜੀ। ਪਲੱਸ ਟੂ ਤੇ ਨਾਲ ਦੋ ਸਾਲਾਂ ਦਾ ਐਕਸਪੀਰੀਅੰਸ ਮੰਗਿਆ ਹੋਇਆ ਜੀ ਸੇਮ ਫੀਲਡ ਦੇ ਵਿੱਚ। ਜਿਹੜੇ ਕੈਂਡੀਡੇਟ ਕੋਲੇ ਐਕਸਪੀਰੀਅੰਸ ਹੈਗਾ ਹਸਪੀਟਲ ਦਾ, ਉਹ ਇਹ ਪੋਸਟਾਂ ਦੇ ਲਈ ਪ੍ਰੈਫਰ ਕੀਤੇ ਜਾਣਗੇ ਜੀ। ਪੋਸਟਾਂ ਦੀ ਕੁੱਲ ਗਿਣਤੀ ਇੱਕ ਹੈ ਜੀ। ਸੈਲਰੀ ਦੀ ਗੱਲ ਕਰਦੇ ਹਾਂ ਜੀ, ਸੈਲਰੀ ਜੀ ਤੇਈ ਹਜ਼ਾਰ ਦੋ ਸੌ ਵੀਹ ਰੁਪਏ ਪਰ ਮੰਥ ਜੀ। ਨੈਕਸਟ ਪੋਸਟ ਹੈ ਜੀ ਹਾਊਸ ਕੀਪਿੰਗ ਸੁਪਰਵਾਈਜ਼ਰ ਫੀਮੇਲ ਦੀ, ਇੱਕ ਪੋਸਟ ਹੈ ਜੀ। ਨੌ ਪੰਜ ਦੋ ਹਜ਼ਾਰ ਪੱਚੀ ਨੂੰ ਇੰਟਰਵਿਊ ਹੈ ਜੀ, walk in interview। Degree diploma in sanitary inspector or hotel management ਦੇ ਵਿੱਚ ਇੱਕ ਸਾਲ ਦਾ ਐਕਸਪੀਰੀਅੰਸ ਮੰਗਿਆ ਗਿਆ ਜੀ। ਅਤੇ ਇੱਕ ਪੋਸਟ ਹੈ ਜੀ, ਪੱਚੀ ਹਜ਼ਾਰ ਪੰਜ ਸੌ ਦਸ ਰੁਪਏ ਪਰ ਮੰਥ ਇਹਨਾਂ ਦੀ ਸੈਲਰੀ ਹੋਵੇਗੀ ਜੀ। ਨੌ ਪੰਜ ਦੋ ਹਜ਼ਾਰ ਪੱਚੀ ਨੂੰ ਹਾਊਸ ਹਾਊਸਕੀਪਿੰਗ ਸੁਪਰਵਾਈਜ਼ਰ ਮੇਲ ਦੀ ਭਰਤੀ ਹੈ ਜੀ। ਇਹਨਾਂ ਦੇ ਲਈ ਵੀ ਸੇਮ ਐਕਸਪੀਰੀਅੰਸ ਮੰਗਿਆ ਗਿਆ ਜੀ, ਜਾਂ ਤਾਂ ਡਿਗਰੀ ਡਿਪਲੋਮਾ ਹੋਵੇ ਸੈਨੇਟਰੀ ਇੰਸਪੈਕਟਰ ਦੇ ਵਿੱਚੋਂ ਜੀ, ਜਾਂ ਫਿਰ ਹੋਟਲ ਮੈਨੇਜਮੈਂਟ ਦੇ ਵਿੱਚ ਵਨ ਈਅਰ ਦਾ ਐਕਸਪੀਰੀਅੰਸ ਹੋਵੇ ਜੀ। ਅਤੇ ਏਜ ਲਿਮਿਟ ਇਹਦੇ ਲਈ ਮੇਲ ਦੇ ਲਈ ਅਪ ਟੂ ਸਤਾਈ ਸਾਲ ਹੈ ਜੀ ਅਤੇ ਫੀਮੇਲ ਦੇ ਲਈ ਅਪ ਟੂ ਚਾਲੀ ਸਾਲ ਹੈ ਜੀ। ਸੈਲਰੀ ਦੀ ਗੱਲ ਕਰੀਏ ਜੀ, ਸੈਲਰੀ ਸੇਮ ਹੈ ਜੀ, ਪੱਚੀ ਹਜ਼ਾਰ ਪੰਜ ਸੌ ਦਸ ਰੁਪਏ ਪਰ ਮੰਥ ਹੋਵੇਗੀ। ਜਿਹੜੇ ਕੈਂਡੀਡੇਟ ਐਲੀਜੀਬਲ ਨੇ ਜੀ ਇਹਨਾਂ ਪੋਸਟਾਂ ਦੇ ਲਈ, ਉਹ ਵਾਕ ਇਨ ਇੰਟਰਵਿਊ ਦੇ ਲਈ ਜਾ ਸਕਦੇ ਨੇ। ਐਡਰੈਸ ਹੈ ਜੀ Homi Bhabha Centre Hospital and Research Centre, New Chandigarh, Medicity, Mohali, Punjab ਜੀ। ਇਸ ਐਡਰੈਸ ਦੇ ਉੱਤੇ ਤੁਸੀਂ ਜਾਣਾ ਹੈ ਜੀ। ਜਨਰਲ ਕੁਝ ਕੰਡੀਸ਼ਨਾਂ ਰੱਖੀਆਂ ਹੋਈਆਂ ਨੇ। ਏਜ ਰਿਲੈਕਸੇਸ਼ਨ ਵੀ ਦਿੱਤੀ ਗਈ ਹੈ ਜੀ S C, S T, O B C category ਦੇ ਲਈ ਐਜ਼ ਪਰ ਗੌਰਮੈਂਟ ਲਾਅ ਦੇ ਅਨੁਸਾਰ। ਤੇ ਫੋਟੋ ਕਾਪੀ ਤੁਹਾਡੇ ਡਾਕੂਮੈਂਟਾਂ ਦੀ ਲੈ ਕੇ ਜਾਣੀ ਹੈ ਇੰਟਰਵਿਊ ਦੇ ਦੌਰਾਨ। ਤੁਹਾਡੇ ਰਿਜ਼ਿਊਮ ਤੇ ਤੁਹਾਡੇ ਰੀਸੈਂਟ ਪਾਸਪੋਰਟ ਸਾਈਜ਼ ਫੋਟੋਗ੍ਰਾਫਸ ਜਿਹੜੇ ਹੈ ਜੀ, ਉਹ ਵੀ ਲੈ ਕੇ ਜਾਣੇ ਨੇ ਜੀ। ਤੁਹਾਡਾ ਡੇਟ ਆਫ ਬਰਥ ਦਾ ਜਿਹੜਾ ਸਰਟੀਫਿਕੇਟ ਹੋ ਗਿਆ ਤੇ ਸਕੂਲ ਲਿਵਿੰਗ ਸਰਟੀਫਿਕੇਟ ਜਾਂ ਫਿਰ ਦਸਵੀਂ ਦਾ ਸਰਟੀਫਿਕੇਟ, ਇਹ ਲੈ ਕੇ ਜਾਣਾ ਜੀ। ਐਜੂਕੇਸ਼ਨ ਕੁਆਲੀਫਿਕੇਸ਼ਨ ਮਾਰਕ ਸ਼ੀਟ, ਤੁਹਾਡੀ original passing certificate for final examination ਲੈ ਕੇ ਜਾਣੇ ਆ ਜੀ। ਅਤੇ ਜੇ ਤੁਹਾਡੇ ਕੋਲ ਐਕਸਪੀਰੀਅੰਸ ਸਰਟੀਫਿਕੇਟ ਹੈ ਜੀ, ਉਹ ਵੀ ਲੈ ਕੇ ਜਾਣੇ ਨੇ ਜੀ। ਪੈਨ ਕਾਰਡ, ਆਧਾਰ ਕਾਰਡ ਦੀ ਫੋਟੋ ਕਾਪੀ ਲੈ ਕੇ ਜਾਣੀ ਹੈ ਜੀ। ਜਿੱਥੇ ਤੁਸੀਂ ਕੰਮ ਕਰ ਰਹੇ ਹੋ, ਉਹਦੀ ਲਾਸਟ ਪੇ ਸਲਿੱਪ ਜੇ ਤੁਹਾਡੇ ਕੋਲ ਹੈਗੀ ਜੀ, ਅਪੁਆਇੰਟਮੈਂਟ ਲੈਟਰ ਜਾਂ ਫਿਰ ਉਹ ਵੀ ਲੈ ਕੇ ਜਾਣਾ ਜੀ। Candidate should carry the original document। ਤੁਹਾਨੂੰ ਓਰੀਜਨਲ ਡਾਕੂਮੈਂਟ ਵੈਰੀਫਿਕੇਸ਼ਨ ਦੇ ਲਈ ਲੈ ਕੇ ਜਾਣੇ ਪੈਣਗੇ ਜੀ। ਜੇ ਤੁਹਾਨੂੰ ਉਹ ਸਿਲੈਕਟ ਕਰਨਗੇ ਤਾਂ ਵੈਰੀਫਿਕੇਸ਼ਨ ਕਰਨਗੇ ਤੁਹਾਡੇ ਓਰੀਜਨਲ ਕੈਂਡੀ ਓਰੀਜਨਲ ਸਰਟੀਫਿਕੇਟਾਂ ਦੀ। ਕੋਈ ਐਲੀਜੀਬਲ ਕੈਂਡੀਡੇਟ ਨੇ ਜੀ, ਜੋ ਤੁਹਾਨੂੰ ਤਰੀਕ ਦੱਸੀ ਹੈ, ਸਿਰਫ ਉਸੇ ਤਰੀਕ ਨੂੰ ਹੀ ਹੌਸਪੀਟਲ ਦੇ ਵਿੱਚ ਐਂਟਰ ਹੋਵੋ ਇੰਟਰਵਿਊ ਦੇ ਲਈ। ਉਸ ਤੋਂ ਪਹਿਲਾਂ ਜਾਂ ਬਾਅਦ ਦੇ ਵਿੱਚ ਨਹੀਂ ਐਲੀਜੀਬਲ ਹੋਣਗੇ। ਜਿੰਨੇ ਵੀ ਉੱਪਰ ਤੁਹਾਨੂੰ ਪੋਸਟਾਂ ਦੱਸੀਆਂ ਗਈਆਂ ਨੇ ਜੀ, ਇੱਕ ਸਾਲ ਦੇ ਲਈ ਤੁਹਾਡੇ ਨਾਲ ਕੰਟਰੈਕਟ ਕੀਤਾ ਜਾਵੇਗਾ ਜੀ। ਜੇ ਜ਼ਿਆਦਾ ਕੈਂਡੀਡੇਟ ਹੋਣਗੇ ਜੀ, ਤਾਂ ਤੁਹਾਡਾ ਐਮ ਸੀ ਕਿਊ ਟੈਸਟ ਵੀ ਕਰਵਾਇਆ ਜਾ ਸਕਦਾ ਹੈ। ਐਲੀਜੀਬਲ ਕੈਂਡੀਡੇਟਸ ਸ਼ਾਰਟ ਲਿਸਟਡ ਕਰ ਦਿੱਤੇ ਜਾਣਗੇ ਇੰਟਰਵਿਊ ਦੇ ਲਈ।
ਆਪਣੇ ਚੈਨਲ ਤੇ ਜੀ ਪੀਅਨ ਦੀਆਂ ਪੋਸਟਾਂ, ਡਰਾਈਵਰ ਦੀਆਂ ਪੋਸਟਾਂ, ਟੀਚਰ ਦੀਆਂ ਪੋਸਟਾਂ ਰੀਸੈਂਟਲੀ ਅਪਲੋਡ ਕੀਤੀਆਂ ਗਈਆਂ ਨੇ ਵੀਡੀਓਜ਼, ਤੁਸੀਂ ਜਾ ਕੇ ਦੇਖ ਸਕਦੇ ਹੋ। ਹੋਰ ਵੀ ਕਾਫੀ ਸਾਰੀਆਂ ਸ਼ਰਤਾਂ ਇਹਨਾਂ ਨੇ ਰੱਖੀਆਂ ਹੋਈਆਂ ਨੇ, ਤੁਸੀਂ ਇਹਦੇ ਵਿੱਚੋਂ ਪੜ੍ਹ ਸਕਦੇ ਹੋ ਜੀ ਸਕਰੀਨਸ਼ਾਟ ਲੈ ਕੇ, ਜਾਂ ਫਿਰ ਇਹਦਾ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਲਿੰਕ ਦਿੱਤਾ ਹੈ ਨੋਟੀਫਿਕੇਸ਼ਨ ਦਾ, ਤੁਸੀਂ ਉੱਥੇ ਜਾ ਕੇ ਵੀ ਇਹਨੂੰ ਪੜ੍ਹ ਸਕਦੇ ਹੋ ਜੀ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਵਿੱਚ ਨਵੀਂ ਭਰਤੀ ਦੇ ਨਾਲ। ਉਮੀਦ ਕਰਦੇ ਹਾਂ ਕਿ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਵੀਡੀਓ ਨੂੰ ਸ਼ੇਅਰ ਕਰੋ ਜੀ। ਸਕਰੀਨ ਦੇ ਉੱਤੇ ਤੁਹਾਨੂੰ ਹੋਰ ਵੀ ਭਰਤੀਆਂ ਦੀਆਂ ਪੋਸਟਾਂ ਦੀਆਂ ਵੀਡੀਓ ਦੀਆਂ ਕਲਿੱਪ ਤੁਹਾਨੂੰ ਨਜ਼ਰ ਆ ਜਾਣਗੇ, ਤੁਸੀਂ ਇਹਨਾਂ ਦੇ ਉੱਤੇ ਕਲਿੱਕ ਕਰਕੇ ਇਹਨਾਂ ਨੂੰ ਵਾਚ ਕਰ ਸਕਦੇ ਹੋ ਜੀ। ਧੰਨਵਾਦ ਜੀ।